Desh Duniya ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਸਮੇਂ ਅਸੀਂ ਕੁਰਾਲੀ ਤੋਂ ਰੋਪੜ ਮਾਰਗ ਤੇ ਸਥਿਤ ਹਾਂ, ਜਿੱਥੇ ਸ੍ਰੀ ਚਮਕੌਰ ਸਾਹਿਬ ਦੇ ਨਜ਼ਦੀਕੀ ਪਿੰਡ ਦੇ ਸਰਪੰਚ ਵੱਲੋਂ ਨਾਬਾਲਿਗ ਲੜਕੀ ਨਾਲ ਜਬਰ ਜਨਾਹ ਕਰਨ ਦਾ ਜਿਹੜਾ ਪਰਚਾ ਦਰਜ ਹੋਇਆ। ਭਾਵੇਂ ਕਿ ਅੱਜ ਅਠਾਰਾਂ ਦਿਨ ਬੀਤ ਚੁੱਕੇ ਨੇ, ਸਰਪੰਚ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਸੋ ਪਰਿਵਾਰਕ ਮੈਂਬਰ ਅਤੇ ਇਲਾਕਾ ਨਿਵਾਸੀਆਂ ਸਮੂਹ ਕਿਸਾਨ ਜਥੇਬੰਦੀਆਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਰਲ ਮਿਲ ਕੇ ਰੋਪੜ ਕੁਰਾਲੀ ਮਾਰਗ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ ਗਿਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕੀ ਅਸਰ ਹੋਇਆ ਇਸ ਧਰਨੇ ਦਾ ਤੇ ਗੱਲਬਾਤ ਵੀ ਕਰਾਂਗੇ। ਉੱਚ ਅਧਿਕਾਰੀ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ, ਆਓ ਗੱਲਬਾਤ ਕਰਾਉਂਦੇ ਹਾਂ ਕੀ ਕਹਿਣਾ ਉੱਚ ਅਧਿਕਾਰੀਆਂ ਦਾ, ਕੀ ਸਿੱਟਾ ਨਿਕਲਿਆ ਇਸ ਧਰਨੇ ਦਾ। ਲੈ ਕੇ ਚੱਲਦੇ ਹਾਂ ਤੁਹਾਨੂੰ ਧਰਨੇ ਦੇ ਨਜ਼ਦੀਕ।
ਕਿ ਜੋ ਵੀ ਤੁਹਾਡੀ ਕਮੇਟੀ ਜਿਹੜੀ ਤੁਸੀਂ ਰਾਤ ਬਣਾਈ ਹੈ, ਪਰਸੋਂ ਬਣਾਈ ਹੈ, ਜੋ ਵੀ ਉਹ ਫੈਸਲਾ ਲਵੇਗੀ, ਭੀਮ ਆਰਮੀ ਪੰਜਾਬ ਉਹਦੇ ਨਾਲ, ਭੀਮ ਆਰਮੀ ਭਾਰਤ ਏਕਤਾ ਮਿਸ਼ਨ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਸੋ ਧਰਨੇ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਮਰੀਜ਼ ਨੂੰ ਜਿਹੜਾ ਲੰਘਾਇਆ ਜਾ ਰਿਹਾ।
ਜੋ ਵੀ ਤੁਹਾਡਾ ਫੈਸਲਾ ਹੋਵੇ। ਤੀਜੇ ਦਿਨ ਤਿੰਨ ਦਿਨ ਧਰਨਾ ਜਿਹੜਾ ਲਗਾ ਕੇ ਇੱਕ ਵਹਿਸ਼ੀ ਦਰਿੰਦੇ ਤੇ ਜਿਹੜਾ ਕਿ ਸਕੂਲੀ ਬੱਚਿਆਂ ਦਾ ਘਾਣ ਕਰਦਾ ਸੀਗਾ, ਸ਼ਾਇਦ ਕਿਸੇ ਨੂੰ ਪਤਾ ਹੋਵੇ, ਤਿੰਨ ਦਿਨ ਰੋਡ ਜਾਮ ਕਰਕੇ ਉੱਥੇ ਧਰਨਾ ਕਰਵਾ, ਉੱਥੇ ਪਰਚਾ ਕਰਵਾਇਆ ਸੀਗਾ।
ਸੋ ਵੱਡੀ ਗਿਣਤੀ ਦੇ ਵਿੱਚ ਧਰਨਾ ਜਿਹੜਾ ਲਗਾਇਆ ਗਿਆ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਬੇਟੇ ਨਵਜੀਤ ਸਿੰਘ ਨਵੀ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਪਹੁੰਚੇ ਨੇ ਤੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਧਰਨੇ ਦੀ ਹਮਾਇਤ, ਬਾਬਾ ਰਾਜਾ ਰਾਜ ਸਿੰਘ ਜੀ ਵੀ ਧਰਨੇ ਦੇ ਵਿੱਚ ਪਹੁੰਚੇ ਨੇ।
ਕਿੱਥੇ ਖੜਾ ਸਾਡਾ ਪ੍ਰਸ਼ਾਸਨ? ਮੈਨੂੰ ਕਦੇ ਕਦੇ ਸਾਹਿਬ ਸ੍ਰੀ ਕਾਂਸ਼ੀ ਰਾਮ ਦੀ ਗੱਲ ਯਾਦ ਆਉਂਦੀ ਕਿ ਜਿਨ੍ਹਾਂ ਦੀਆਂ ਸਰਕਾਰਾਂ ਨਹੀਂ ਹੁੰਦੀਆਂ, ਉਹਨਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਵੀ ਕੋਈ ਨਹੀਂ ਕਰਦਾ ਹੁੰਦਾ। ਸ਼ਾਇਦ ਉਹ ਕਿਸੇ ਨੂੰ ਤਕਲੀਫ ਦਿੰਦੀ ਹੋਵੇ ਗੱਲ, ਪਰ ਇਹ ਗੱਲ ਸੱਚੀ ਹੈ।
ਮੈਂ ਰੁਪਿੰਦਰ ਕੌਰ ਸਰਾਂ ਬਤੌਰ ਐਸਪੀਡੀ ਔਰ ਮੇਰੇ ਨਾਲ ਨੇ ਮੇਰੇ ਕਲੀਗ ਐਸਪੀ ਸ਼੍ਰੀ ਰਾਜਪਾਲ ਹੁੰਦਲ, ਇਹ ਐਸਪੀ ਹੈੱਡਕੁਆਟਰ ਤੈਨਾਤ ਨੇ ਤੇ ਅਸੀਂ ਦੋਨੋਂ ਆਫੀਸਰਸ ਇੱਥੇ ਧਰਨੇ ਤੇ ਪਹੁੰਚੇ। ਜੇ ਤੁਸੀਂ ਸਾਰੇ ਜਾਗਰੂਕ ਵੀ ਹੋ ਕਿ ਜਿਹੜੀ ਘਟਨਾ ਹੋਈ ਹੈ ਬਹੁਤ ਹੀ ਮੰਦਭਾਗੀ ਹੋਈ ਹੈ, ਬਟ ਪੁਲਿਸ ਅਸੀਂ ਹਰ ਪੱਖੋਂ ਜਿਹੜੇ ਹੈਗੇ ਨੇ ਅਪਰਾਧੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਇਹਦੇ 'ਚ ਕਾਮਯਾਬ ਹੋਵਾਂਗੇ ਜਲਦੀ। ਕਾਫੀ ਜਿਹੜੇ ਕਲੂ ਸੀ, ਜਿਹੜੀਆਂ ਐਡਵਾਂਸਮੈਂਟ ਸੀ, ਜੋ ਜੋ ਇਹਦੇ 'ਚ ਅਸੀਂ ਜਿਨ੍ਹਾਂ ਨੇ ਪਨਾਹ ਵੀ ਦਿੱਤੀ ਸੀ ਉਹਨਾਂ ਤੇ ਵੀ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਔਰ ਅਸੀਂ ਅੱਗੇ ਵਧ ਰਹੇ ਹਾਂ ਆਪਣੀ ਤਫਤੀਸ਼ ਦੇ ਵਿੱਚ। ਹਰ ਪਹਿਲੂ ਦੇ ਬਾਰੇ ਜਾਣਕਾਰੀ ਜਿਹੜੀ ਮੁਹੱਈਆ ਕਰਵਾਈ ਗਈ ਸੀ ਅਸੀਂ ਅਠਾਰਾਂ ਮੈਂਬਰੀ ਕਮੇਟੀ ਨੂੰ, ਔਰ ਬੀਤੇ ਦਿਨ ਹੀ ਇਹਦੇ 'ਚ ਜੋ ਐਸਐਚਓ ਦਾ ਸੀ ਤਬਾਦਲਾ ਵੀ ਹੋਇਆ। ਔਰ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਅੱਜ ਵਾਲੇ ਜਿਹੜੇ ਆਪਾਂ ਧਰਨੇ ਨੂੰ ਇੱਥੇ ਹੀ ਬੰਦ ਕਰਕੇ, ਪਿੱਛੇ ਭੀੜ ਕਾਫੀ ਇਕੱਠੀ ਹੋਈ ਹੈ, ਹਰ ਤਰ੍ਹਾਂ ਦੀ ਕੋਈ ਐਂਬੂਲੈਂਸ ਫਸੀ ਹੋਈ ਹੈ, ਤਾਂ ਲੋਕਾਂ ਨੂੰ ਨਿਰਵਿਘਨ ਇੱਥੋਂ ਲੰਘਣ ਦਈਏ। ਤੇ ਜੋ ਜੋ ਵੀ ਪਹਿਲੂ ਤੋਂ ਅਸੀਂ ਦਿਨ ਰਾਤ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ, ਕਾਫੀ ਪਹਿਲੂ ਜਿਹੜੇ ਪੁਲਿਸ ਦੇ ਹੈਗੇ ਨੇ ਕੰਮ ਕਰਦੇ ਪਰਦੇ ਦੇ ਪਿੱਛੇ ਕਰਦੇ, ਉਹਨਾਂ ਨੂੰ ਅਸੀਂ ਪਬਲਿਕ ਜਾਗਰੂਕ ਨਹੀਂ ਕਰ ਸਕਦੇ, ਪਰ ਕੋਰ ਕਮੇਟੀ ਜਿਹੜੀ ਸੰਘਰਸ਼ ਕਮੇਟੀ ਦੇ ਨਾਲ ਮੀਟਿੰਗ ਕਰਕੇ ਅਸੀਂ ਇਹਨਾਂ ਸਾਰਿਆਂ ਨੂੰ ਜਾਣੂ ਕਰਾਇਆ ਨੇ ਔਰ ਇਹ ਸੈਟੀਸਫਾਈਡ ਨੇ ਔਰ ਜਲਦੀ ਜਿਹੜਾ ਹੈਗਾ ਅਪਰਾਧੀ ਉਹਨੂੰ ਅਸੀਂ ਗ੍ਰਿਫਤਾਰ ਕਰਕੇ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਿਹੜੀ ਸਜ਼ਾ ਤੱਕ ਵੀ ਜਾਵਾਂਗੇ ਤਾਂ ਕਿ ਕੋਰਟ ਦੇ ਵਿੱਚੋਂ ਵੀ ਉਹਨੂੰ ਕੜੀ ਤੋਂ ਕੜੀ ਸਜ਼ਾ ਉਸ ਅਪਰਾਧ ਦੀ ਹੋਵੇ।
ਇੱਕ ਬੇਨਤੀ ਹੈ ਜੀ, ਜਿਸ ਦਿਨ ਅਪਰਾਧੀ ਗ੍ਰਿਫਤਾਰ ਹੋ ਗਿਆ, ਉਹ ਅਖਬਾਰਾਂ 'ਚ ਫੋਟੋ ਹੋਣੀਆਂ ਚਾਹੀਦੀਆਂ ਜੀ ਉਹਦੀਆਂ।
ਬਿਲਕੁਲ ਜੀ, ਉਹਦੀ ਬਕਾਇਦਾ ਪ੍ਰੈਸ ਕਾਨਫਰੰਸ ਵੀ ਕੀਤੀ ਜਾਏਗੀ।
ਹਾਂਜੀ, ਪਬਲਿਕ ਨੂੰ ਪਤਾ ਲੱਗਣਾ ਚਾਹੀਦਾ ਵੀ ਦੋਸ਼ੀ ਫੜਿਆ ਗਿਆ।
ਮੈਮ, ਸਾਡੀ ਇੱਕ ਕਮੇਟੀ ਵੱਲੋਂ ਮੰਗ ਸੀਗੀ ਵੀ ਇੱਕ ਤਾਂ ਐਸਐਚਓ ਸਾਹਿਬ ਦੀ ਬਦਲੀ, ਠੀਕ ਆ, ਦੂਸਰਾ ਦੂਸਰਾ ਉਹਦਾ
ਬਿਲਕੁਲ ਜੀ,
ਮੈਂ ਜੀ ਇੱਧਰ ਖਾਲਸਾ ਦੀ ਸੁਣ ਲਿਓ ਜੀ, ਬੇਨਤੀ।
ਜਿਹੜਾ ਜਿੱਦਾਂ ਨਸ਼ੇ ਵਾਲਾ ਤੇ ਪੰਜਾ ਫਿਰ ਰਿਹਾ, ਉਹਦੀ ਪ੍ਰਾਪਰਟੀ ਤੇ ਪੰਜਾ ਵੀ ਫਿਰਨੇ ਦੀ ਜਿਹੜੀ ਸਾਡੀ ਮੰਗ ਸੀਗੀ, ਉਹਨੂੰ ਵੀ ਪੂਰਾ ਕਰਿਓ।
ਉਹ ਸਾਰੀਆਂ ਸਾਰੀਆਂ ਗੱਲਾਂ ਜੀ ਜਿਹੜੀਆਂ ਹੈਗੀਆਂ ਸੰਘਰਸ਼ ਕਮੇਟੀ ਨਾਲ ਸਾਡੀਆਂ ਹੋ ਚੁੱਕੀਆਂ ਨੇ ਤੇ ਆਪਾਂ ਜੀ ਗੁਜ਼ਾਰਿਸ਼ ਕਰਦੇ ਹਾਂ ਸਾਰੇ ਕਿ ਇਸ ਧਰਨੇ ਨੂੰ ਆਪਾਂ ਅੱਜ ਇੱਥੇ ਕਾਲ ਆਫ ਕਰੀਏ।
ਇੱਥੇ
ਪੁਲਿਸ ਹਰ ਪੱਖੋਂ ਆਪ ਜੀ ਦੇ ਨਾਲ ਹੈ, ਹਰ ਪਾਸਿਓਂ ਆਪ ਜੀ ਦੇ ਨਾਲ ਹੈ, ਦਿਨ ਰਾਤ ਅਸੀਂ ਅਵੇਲੇਬਲ ਨੇ ਔਰ ਜਿਹੜੀ ਸੰਘਰਸ਼ ਕਮੇਟੀ ਸਾਡੇ ਨਾਲ ਸੰਪਰਕ ਦੇ ਵਿੱਚ ਹੈ ਔਰ ਜਲਦ ਤੋਂ ਜਲਦ ਜਿਹੜੇ ਅਕਿਊਜ਼ ਨੂੰ ਗ੍ਰਿਫਤਾਰ ਕਰਕੇ ਅਸੀਂ
ਇੱਧਰ ਸਾਡੀ ਬੇਨਤੀ ਸਾਡੀ ਬੇਨਤੀ ਇਹ ਹੈ, ਇਹ ਧਰਨਾ ਅਸੀਂ ਚੱਕਣ ਨੂੰ ਤਿਆਰ ਹੈ।
ਵੀਰ, ਮੈਕ ਥੱਲੇ ਕਰ ਥੋੜਾ ਜਿਹਾ ਬਾਈ, ਥੋੜਾ ਮੈਕ ਥੱਲੇ ਕਰ ਲਿਓ।
ਉਹਦੇ ਸਾਲੇ ਨੂੰ ਹਰਿਆਣੇ ਦੇ ਵਿੱਚ ਦੋ ਦਿਨ ਚੰਡੀਗੜ੍ਹ ਤੇ ਗਿਆ, ਮੈਂ ਲਾਈਵ ਤੁਹਾਨੂੰ ਦਿਖਾ ਸਕਦਾ। ਉਹਦੇ ਸਾਲੇ ਨੂੰ ਕਿਉਂ ਨਹੀਂ ਗ੍ਰਿਫਤਾਰ ਕਰ ਰਹੀ ਪੁਲਿਸ? ਕਿਉਂ ਅਸੀਂ ਵਿਹਲੇ ਆ ਇੱਥੇ ਬੈਠਣ ਵਾਸਤੇ? ਉਹ ਐਸ਼ ਨਾਲ ਮੁਰਗੇ ਮ- ਬੱਕਰੇ ਖਾ ਰਿਹਾ ਹਰਿਆਣੇ ਦੇ ਵਿੱਚ ਬੈਠਾ। ਮੈਂ ਕਾਲ ਤੇ ਤੁਹਾਨੂੰ ਮੈਂ ਸਾਰਾ ਕੁਝ ਸਪਸ਼ਟ ਕਰਾ ਸਕਦਾ।
ਕੋਈ ਦਿਖਾ ਦਿਓ ਬਾਅਦ 'ਚ।
ਬਾਅਦ ਦਿਖਾ ਦਿਓ, ਪੁਲਿਸ ਨੂੰ ਦਿਖਾ ਦਿਓ।
ਪੱਤਰਕਾਰ ਨਾਲ ਗੱਲ ਕਰਵਾਈ ਹੈ ਮੈਂ, ਪੱਤਰਕਾਰ ਨਾਲ ਪੁੱਛੋ। ਜੇ ਸਾਡੇ ਪਾ ਗਿਆ, ਅਸੀਂ ਨਹੀਂ ਬਖਸ਼ਣਾ।
ਉਹ ਜੀ ਦੇਖੋ ਜੀ, ਇਹ ਸਾਰੀਆਂ ਗੱਲਾਂ ਸੰਘਰਸ਼ ਕਮੇਟੀ ਨਾਲ ਕੱਲ ਸ਼ਾਮ ਨੂੰ ਵੀ ਹੋਈਆਂ ਨੇ। ਅਸੀਂ ਲਗਾਤਾਰ ਇਨ ਟੱਚ ਹੈ, ਜਿਹੜੀ ਵੀ ਇਹਦੇ 'ਚ ਕਾਰਵਾਈ ਹੈਗੀ ਹੈ ਚੱਲ ਰਹੀ ਹੈ ਤੇ ਮੈਂ ਉਹਨਾਂ ਨੂੰ ਹੈਂਡਓਵਰ ਕਰਦੀ ਹਾਂ ਕਿ ਤੁਹਾਨੂੰ ਇਹਦਾ ਸੁਨੇਹਾ ਦੇ।
ਜੀ ਨਵੀ ਜੀ, ਅੱਜ ਤੁਸੀਂ ਧਰਨੇ ਤੇ ਪਹੁੰਚੇ ਹੋ ਜੀ, ਕੀ ਕਹਿਣਾ ਇਸ ਬਾਰੇ, ਕੀ ਸਿੱਟਾ ਨਿਕਲਿਆ ਜੀ ਧਰਨੇ ਤੇ?
ਇਹ ਧਰਨਾ ਜਿਹੜਾ ਪਹਿਲਾਂ ਦੋ ਵਾਰ ਉੱਥੇ ਲੱਗਿਆ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਇਹ ਧਰਨਾ ਇੱਕ ਨਾਬਾਲਿਗ ਕੁੜੀ ਦੇ ਨਾਲ, ਜਿਹਦੇ ਨਾਲ ਜਬਰ ਜਨਾਹ ਹੋਇਆ, ਇੱਕ ਸਰਪੰਚ ਵੱਲੋਂ ਕੀਤਾ ਗਿਆ, ਉਹਨੂੰ ਇਨਸਾਫ ਦਿਵਾਉਣ ਦੇ ਚੱਕਰ 'ਚ ਪੂਰੇ ਵੀਹ ਇੱਕੀ ਦਿਨ ਹੋ ਗਏ ਹੈ, ਸਰਪੰਚ ਹਜੇ ਵੀ ਫਰਾਰ ਹੈ ਅਤੇ ਉਹਨੂੰ ਫੜਿਆ ਨਹੀਂ ਜਾ ਰਿਹਾ। ਸਾਨੂੰ ਪਤਾ ਹੈ ਵੀ ਉਹ ਜਿਹੜੇ ਇੱਥੇ ਦੇ ਐਮ ਐਲ ਏ, ਐਮ ਪੀ, ਉਹਨਾਂ ਦਾ ਖਾਸ ਹੈ, ਤਾਂ ਉਹਨਾਂ ਨੂੰ ਉਹਨਾਂ ਨੂੰ ਹੋਰ ਸਮਾਂ ਮਿਲੀ ਜਾ ਰਿਹਾ ਅੱਗੇ ਭੱਜਣ ਦਾ, ਜਾਂ ਉਹ ਸੋਚਦੇ ਹੋਣਗੇ ਵੀ ਅਸੀਂ ਕਿਤੇ ਫੈਸਲਾ ਕਰ ਲੈਣਗੇ, ਗਰੀਬ ਪਰਿਵਾਰ ਹੈ। ਪਰ ਪਰਿਵਾਰ ਨੇ ਵੀ ਇਹ ਦਿਖਾਇਆ ਵੀ ਸਾਡੀ ਹਜੇ ਜ਼ਮੀਰਾਂ ਜਾਗਦੀਆਂ ਅਤੇ ਉਹ ਚੌਂਕ 'ਚ ਖੜ੍ਹਾ ਹੋ ਕੇ ਇਨਸਾਫ ਮੰਗ ਰਿਹਾ ਅਤੇ ਅਸੀਂ ਉਹਦਾ ਸਾਥ ਦੇ ਰਹੇ ਹਾਂ ਤਾਂ ਕਿ ਉਸ ਧੀ ਨੂੰ ਇਨਸਾਫ ਮਿਲ ਸਕੇ ਜਿਹਦੇ ਨਾਲ ਇਹ ਜਬਰ ਜਨਾਹ ਹੋਇਆ। ਤਾਂ ਅੱਜ ਅਸੀਂ ਨੈਸ਼ਨਲ ਹਾਈਵੇ ਇਸ ਲਈ ਜਾਮ ਕੀਤਾ ਸੀਗਾ ਤਾਂ ਕਿ ਪ੍ਰਸ਼ਾਸਨ ਦੇ ਫੇਰ ਕੰਨਾਂ 'ਤੇ ਕੋਈ ਜੂੰ ਸਰ ਸਕੇ ਅਤੇ ਉਹ ਲੱਭ ਉਹਨੂੰ ਲੱਭ ਸਕਣ ਉਹ ਕਿੱਥੇ ਹੈ, ਕਿਤੇ ਭੱਜਿਆ ਤਾਂ ਹੈ ਨਹੀਂ, ਹੈ ਤਾਂ ਇੰਡੀਆ ਦੇ ਵਿੱਚ ਹੀ ਹੈ। ਸੋ ਅੱਜ ਨੈਸ਼ਨਲ ਹਾਈਵੇ ਜਾਮ ਕੀਤਾ ਤਾਂ ਹੁਣ ਪ੍ਰਸ਼ਾਸਨ ਨੇ ਚਾਰ ਦਿਨ ਸਾਡੇ ਤੋਂ ਹੋਰ ਮੰਗਿਆ ਵੀ ਚਾਰ ਦਿਨਾਂ ਦੇ ਅੰਦਰ ਅਸੀਂ ਉਹਨੂੰ ਫੜਨ ਦੀ ਕੋਸ਼ਿਸ਼ ਕਰਾਂਗੇ, ਅਤੇ ਜੇ ਨਹੀਂ ਉਹ ਚਾਰ ਦਿਨ ਦੇ ਅੰਦਰ ਫੜ ਹੁੰਦਾ ਤਾਂ ਜਿਹੜੀ ਇੱਥੇ ਦੀ ਸੰਘਰਸ਼ ਕਮੇਟੀ ਹੈ ਉਹਨੇ ਜੋ ਫੈਸਲਾ ਲਿੱਤਾ ਹੋਊਗਾ ਅਸੀਂ ਉਹਦਾ ਸਾਥ ਦੇਵਾਂਗੇ।
ਲੱਗਦਾ ਤੁਹਾਨੂੰ ਇੱਕ ਧੀ ਦੀ ਇੱਜ਼ਤ ਤਾਰ-ਤਾਰ ਹੋਈ ਹੈ, ਸੜਕਾਂ ਤੇ ਰੁਲ ਕੇ ਇਨਸਾਫ ਲੈਣਾ ਪੈਂਦਾ ਹੈ, ਇਹ ਕਿਹੋ ਜਿਹੀ ਸਰਕਾਰ ਹੈ ਅ, ਜਿਸ ਤਰ੍ਹਾਂ
ਦੇਖੋ, ਇਹ ਤਾਂ ਬਾਕੀ ਚੀਜ਼ਾਂ ਲਈ ਬੰਦਾ ਇਨਸਾਫ, ਜਿੱਦਾਂ ਕਿਸਾਨੀ ਧਰਨਾ ਹੈ, ਉਹ ਤਾਂ ਦੇ ਧਰਨੇ ਲਾਉਂਦੇ ਚੰਗੇ ਲੱਗਦੇ ਵੀ ਹੈ ਵੀ ਸਾਨੂੰ ਨਹੀਂ ਇਨਸਾਫ ਦੇ ਰਹੀ, ਤਾਂ ਮੋਦੀ ਸਰਕਾਰ ਨਹੀਂ ਇਨਸਾਫ ਦੇ ਰਹੀ ਕਿਸੇ ਚੀਜ਼ ਦੀ, ਪਰ ਇਹ ਤਾਂ ਇੱਕ ਇਹਦੀ ਸ਼ਰਮਨਾਕ ਗੱਲ ਹੈ। ਬੰਦੇ ਜਿਹਦੇ ਦੇ ਘਰ ਹੋਈ ਹੁੰਦੀ ਹੈ, ਉਹ ਆਪਣੇ ਘਰ ਤੋਂ ਬਾਹਰ ਕਿਸੇ ਨੂੰ ਆਲੇ ਦੁਆਲੇ ਵੀ ਨਹੀਂ ਦੱਸਦਾ ਵੀ ਇਹ ਹੋਈ ਹੋਈ ਹੈ। ਅੱਜ ਉਸ ਧੀ ਦਾ ਬਾਪ ਚੌਂਕ 'ਚ ਖੜਾ ਹੋ ਕੇ ਉਹਨੂੰ ਦੱਸਣਾ ਪੈ ਰਿਹਾ ਵੀ ਮੇਰੀ ਧੀ ਨਾਲ ਹੋ ਗਈ, ਮੈਨੂੰ ਇਨਸਾਫ ਦਿਓ। ਇਹ ਜਿਹੀ ਸਰਕਾਰ ਅਸੀਂ ਚੁਣ ਚੁਣ ਲਈ ਹੈ ਜਿਹੜੀ ਇਹ ਜਿਹੇ ਬੰਦਿਆਂ ਦਾ ਸਾਥ ਦੇ ਰਹੀ ਹੈ ਵੀ ਉਹਨਾਂ ਦੀ ਸਰਕਾਰ ਦੇ ਬੰਦੇ ਹੈ, ਉਹਨਾਂ ਦੇ ਕਮਾਊ ਪੁੱਤ ਹੈ ਤੇ ਉਹਨਾਂ ਨੂੰ ਅਸੀਂ ਨਾ ਫੜਨ ਦੇਈਏ, ਕਿਤੇ ਸਮਝੌਤਾ ਕਰਾ ਦਈਏ। ਇਹ ਜਿਹੇ ਬੰਦੇ ਆਪਾਂ ਕਰੈਕਟਰਲੈਸ ਚੁਣ ਲਏ ਹੈ ਜਿਨ੍ਹਾਂ ਨੂੰ ਸ਼ਰਮ ਹੀ ਨਹੀਂ ਹੈ ਵੀ ਕਿਹੋ ਜਿਹੇ ਗੱਲਾਂ 'ਤੇ ਅਸੀਂ ਸਮਝੌਤਾ ਕਰਾਉਣਾ ਚਾਹ ਰਹੇ ਹਾਂ। ਸੋ ਇਹ ਸਾਰਾ ਪੰਜਾਬ ਹੀ ਅੱਜ ਇਸ ਗੱਲ 'ਤੇ ਤਰਾਹ ਤਰਾਹ ਹੋਇਆ ਹੋਇਆ ਵੀ ਕੀ ਅਸੀਂ ਨੁਮਾਇੰਦੇ ਚੁਣੇ ਹੈ। ਇੱਕ ਹਵਾ ਨੂੰ ਵੋਟ ਪਈ ਸੀ, ਆਪਾਂ ਕਿਸੇ ਬੰਦੇ ਦਾ ਕਰੈਕਟਰ ਦੇਖਿਆ ਹੀ ਨਹੀਂ ਵੀ ਉਹ ਬੰਦਾ ਕੀ ਹੈ ਜਿਹਨੂੰ ਅਸੀਂ ਵੋਟ ਪਾ ਰਹੇ ਹਾਂ। ਅੱਜ ਉਹ ਬੰਦਿਆਂ ਦੇ ਅੱਗੇ ਨਿਕਲ ਰਹੇ ਹਾਂ ਸਮੇਂ ਦੇ ਨਾਲ।
ਜੇਕਰ ਇਹੀ ਕਾਂਡ ਕਿਸੇ ਵੱਡੇ ਅਧਿਕਾਰੀ ਦੀ ਬੇਟੀ ਨਾਲ ਹੋਇਆ ਹੁੰਦਾ ਜਾਂ ਕਿਸੇ ਵੱਡੇ ਅਫਸਰ ਦੀ ਬੇਟੀ ਨਾਲ ਹੋਇਆ ਹੁੰਦਾ, ਤਾਂ ਹੁਣ ਨੂੰ ਕੱਦਾ ਉਹ ਆਰੋਪੀ ਚੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦੇਣਾ ਸੀਗਾ। ਤੇ ਇਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਦੇਖੋ, ਇਹ ਤਾਂ ਤੁਸੀਂ ਆਪ ਹੀ ਇਹਦਾ ਜਵਾਬ ਵੀ ਦੇਤਾ ਵੀ ਜੇ ਕਿਸੇ ਵੱਡੇ ਅਧਿਕਾਰੀ ਨਾਲ ਹੋਇਆ ਹੁੰਦਾ ਤਾਂ ਪਹਿਲਾਂ ਵੀ ਇੱਥੇ ਇੱਕ ਸਪੀਚ ਬੰਦੇ ਨੇ ਦੱਸਿਆ ਵੀ ਇੱਦਾਂ ਹੋਇਆ ਸੀ ਤਾਂ ਉਹਨੂੰ ਅਗਲੇ ਨੇ ਇਨਕਾਊਂਟਰ ਕਰਵਾਤਾ ਸੀ। ਸੋ ਆ ਗਰੀਬ ਘਰ ਦੀ ਕੁੜੀ ਹੋਣ ਕਾਰਨ ਇੱਦਾਂ ਸਾਨੂੰ ਇੱਦਾਂ ਰੁਲਣਾ ਪੈ ਰਿਹਾ। ਅੱਜ ਤੱਕ ਇੱਦਾਂ ਹੋਇਆ ਹੀ ਨਹੀਂ ਸੀਗਾ ਵੀ ਇੱਦਾਂ ਜੇ ਕਦੇ ਕਿਸੇ ਨਾਲ ਜਬਰ ਜਨਾਹ, ਉਹ ਵੀ ਨਾਬਾਲਗ ਕੁੜੀ ਨਾਲ ਹੋ ਗਿਆ ਹੋਵੇ ਤੇ ਉਹਨੂੰ ਇੱਦਾਂ ਧਰਨਾ ਲਾ ਕੇ ਆਪਣਾ ਇਨਸਾਫ ਮੰਗਣਾ ਪਿਆ ਹੋਵੇ। ਸੋ ਇਹ ਬੜੀ ਮੰਦਭਾਗੀ ਘਟਨਾ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਤੇ ਹੁਣ ਜੂੰ ਸਰਕੂਗੀ ਤੇ ਅੱਗੇ ਨੂੰ ਕਿਸੇ ਧੀ ਨਾਲ ਐ ਨਾ ਹੋਵੇ ਤਾਂ ਪ੍ਰਸ਼ਾਸਨ ਨੂੰ ਇਹਦਾ ਡਰ ਰਹੂਗਾ ਵੀ ਪਹਿਲਾਂ ਇੱਦਾਂ ਹੋਇਆ ਸੀ ਤਾਂ ਕਿਵੇਂ ਸੜਕਿਆ ਜਾਮ ਹੋ ਗਈ ਸੀ।
ਪ੍ਰਸ਼ਾਸਨ ਨੇ ਵਾਰ-ਵਾਰ ਵਾਅਦੇ ਕਰਕੇ ਉਹ ਤੋੜੇ ਆ। ਕੀ ਲੱਗਦਾ ਕਿ ਜੋ ਅੱਜ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਇੰਨੇ ਦਿਨਾਂ 'ਚ ਉਹਨੂੰ ਅਰੈਸਟ ਕਰ ਲਾਂਗੇ, ਉਹਨੂੰ ਪੂਰਾ ਕਰਨਗੇ?
ਪ੍ਰਸ਼ਾਸਨ ਪ੍ਰਸ਼ਾਸਨ ਦੇਖੋ, ਫੜਨਾ ਤਾਂ ਪ੍ਰਸ਼ਾਸਨ ਨੇ ਤੇ ਅਸੀਂ ਵਿਸ਼ਵਾਸ ਹੀ ਕਰ ਸਕਦੇ ਹਾਂ ਕਿਉਂਕਿ ਅਸੀਂ ਇਨਸਾਫ ਚਾਹੁੰਦੇ ਹਾਂ ਉਸ ਕੁੜੀ ਨੂੰ। ਤਾਂ ਜੋ ਪ੍ਰਸ਼ਾਸਨ ਕਹਿ ਰਿਹਾ ਅਸੀਂ ਉਹਦੇ ਨਾਲ ਕੋਆਪਰੇਟ ਕਰ ਰਹੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਉਹ ਛੇਤੀ ਤੋਂ ਛੇਤੀ ਅਰੈਸਟ ਹੋ ਜੇ ਤੇ ਅਸੀਂ ਆਪਣੇ ਵੱਲੋਂ ਵੀ ਜੋ ਸਾਨੂੰ ਸੂਹ ਮਿਲਦੀ ਹੈ ਅਸੀਂ ਉਹ ਪ੍ਰਸ਼ਾਸਨ ਨੂੰ ਦੱਸਦੇ ਹਾਂ ਵੀ ਉਹ ਛੇਤੀ ਤੋਂ ਛੇਤੀ ਕਰ ਸਕਣ, ਕਿਉਂਕਿ ਇਨ ਦਾ ਲਾਸਟ ਸਾਡੇ ਕੋਲ ਹੋਰ ਕੋਈ ਹੱਲ ਹੈ ਨਹੀਂ ਪ੍ਰਸ਼ਾਸਨ ਤੋਂ ਇਲਾਵਾ। ਜੇ ਇਹ ਪ੍ਰਸ਼ਾਸਨ ਨਹੀਂ ਕੰਮ ਕਰੂਗਾ ਫਿਰ ਸਾਨੂੰ ਕਿਸੇ ਦੀ ਮਦਦ, ਕੋਰਟ ਦੀ ਮਦਦ ਲੈ ਕੇ ਇਹ ਜਿਹੜੀ ਕੇਸ ਹੈ ਕਿਸੇ ਸੀਬੀਆਈ ਨੂੰ, ਸੀਬੀਆਈ ਏਜੰਸੀ ਨੂੰ ਦੇਣਾ ਪਊਗਾ ਤਾਂ ਕਿ ਜਿਹੜੇ ਨਿਰਪੱਖ ਹੋ ਕੇ ਇਸ ਦੀ ਜਾਂਚ ਕਰ ਸਕਣ।